ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ ਤੇ ਬਠਿੰਡਾ ਦੇ ਵਿੱਚ ਪੁਲਿਸ ਦੇ ਵੱਲੋਂ ਨਸ਼ਾ ਤਸਕਰਾਂ ਦੇ ਖਿਲਾਫ ਵਿੱਢੀ ਗਈ ਮੁਹਿੰਮ ਦੇ ਤਹਿਤ ਇੱਕ ਵੱਡੀ ਸਫਲਤਾ ਹਾਸਲ ਕੀਤੀ ਹੈ। ਦੱਸਦੀ ਕਿ ਇੱਥੇ ਪੁਲਿਸ ਦੇ ਵੱਲੋਂ ਚੈਕਿੰਗ ਦੇ ਦੌਰਾਨ ਇੱਕ ਗੱਡੀ ਨੂੰ ਰੋਕਿਆ ਗਿਆ, ਜਿਸ ਦੇ ਵਿੱਚ ਚੈਕਿੰਗ ਕੀਤੀ ਗਈ ਹੈ ਤਾਂ ਚਾਰ ਨੌਜਵਾਨਾਂ ਦੇ ਪਾਸੋਂ ਇੱਥੇ ਡੇਢ ਸੌ ਗ੍ਰਾਮ ਦੱਸਿਆ ਜਾ ਰਿਹਾ ਹੈ ਕਿ ਹੈਰੋਇਨ ਚਿੱਟੇ ਦੀ ਬਰਾਮਦਗੀ ਹੋਈ ਹੈ। ਤੇ ਇਸ ਦੇ ਨਾਲ ਹੀ ਦੱਸਦੀ ਕਿ ਇਸੇ ਮਾਮਲੇ ਦੇ ਵਿੱਚ ਪੁਲਿਸ ਦਾ ਕਹਿਣਾ ਹੈ ਕਿ ਚਾਰੇ ਨੌਜਵਾਨ ਜਿਨ੍ਹਾਂ ਨੂੰ ਅਦਾਲਤ ਦੇ ਵਿੱਚ ਪੇਸ਼ ਕਰਕੇ ਉਹਨਾਂ ਦਾ ਰਿਮਾਂਡ ਜਿਹੜਾ ਹਾਸਲ ਕੀਤਾ ਜਾ ਰਿਹਾ। ਪੁਲਿਸ ਅਧਿਕਾਰੀ ਜਿਨ੍ਹਾਂ ਵੱਲੋਂ ਜਾਣਕਾਰੀ ਦਿੰਦਿਆਂ ਦੱਸਿਆ ਗਿਆ ਕਿ ਇਹ ਜਿਹੜਾ ਇਹ ਨਸ਼ਾ ਵੇਚਣ ਦਾ ਕੰਮ ਕਰਦੇ ਨੇ। ਇਸ ਬਾਬਤ ਐਸਐਚਓ ਥਾਣਾ ਨੇਹੀਆਂਵਾਲਾ ਜਗਦੇਵ ਸਿੰਘ ਜਿਨ੍ਹਾਂ ਜਾਣਕਾਰੀ ਦਿੱਤੀ ਹੈ ਕਿ ਇਹ ਨੌਜਵਾਨ ਜਿਹੜੇ ਨੇ ਵੀਹ ਤੋਂ ਬਾਈ ਸਾਲ ਦੀ ਉਮਰ ਦੇ ਵਿਚਕਾਰ ਦੱਸੇ ਜਾ ਰਹੇ ਨੇ। ਇਹਨਾਂ ਦਾ ਕੰਮ ਇਹੀ ਨਸ਼ਾ ਵੇਚਣ ਦਾ ਹੈ ਤੇ ਆਖਰ ਇਹ ਕਿੱਥੋਂ ਨਸ਼ਾ ਲੈ ਕੇ ਆਏ ਸਨ, ਕਿੱਥੇ ਇਹਨਾਂ ਵੱਲੋਂ ਸਪਲਾਈ ਕੀਤੀ ਜਾਣੀ ਸੀ, ਹੁਣ ਇਸ ਨੂੰ ਲੈ ਕੇ ਪੁੱਛਗਿੱਛ ਕੀਤੀ ਜਾਵੇਗੀ। ਇਸ ਬਾਬਤ ਸੰਬੰਧਿਤ ਅਧਿਕਾਰੀਆਂ ਦਾ ਹੋਰ ਕੀ ਕੁਝ ਕਹਿਣਾ ਹੈ, ਆਓ ਸੁਣਦੇ ਹਾਂ।
ਵੀਰ ਜੀ, ਕੀ ਨਾਮ ਹੈ ਤੇ ਕਿਹੜਾ ਥਾਣਾ?
ਅ, ਮੇਰਾ ਨਾਮ ਹੈ ਇੰਸਪੈਕਟਰ ਜਗਦੇਵ ਸਿੰਘ, ਐਸਐਚਓ ਪੀਐਸ ਨਹੀਂਵਾਲਾ ਜੀ।
ਜਿਹੜਾ ਇੱਕ ਡਰੱਗ ਦਾ ਮਾਮਲਾ ਦਰਜ ਕੀਤਾ ਗਿਆ, ਕਿਵੇਂ ਹੋਇਆ, ਕਿੱਥੋਂ ਹੋਇਆ?
ਇਹ ਮਾਨਯੋਗ ਡੀਜੀਪੀ ਸਾਹਿਬ ਦੀਆਂ ਹਦਾਇਤਾਂ ਮੁਤਾਬਕ ਏਡੀਜੀਪੀ ਸ੍ਰੀ ਸੁਰਿੰਦਰਪਾਲ ਸਿੰਘ ਉਹਨਾਂ ਦੀਆਂ ਹਦਾਇਤਾਂ ਤੇ ਤੇ ਮਾਨਯੋਗ ਐਸਐਸਪੀ ਸ਼੍ਰੀਮਤੀ ਅਮਨੀਤ ਕੌਂਡਲ ਜੀ ਦੇ ਹਦਾਇਤਾਂ ਤੇ ਸੀਆਈਏ ਵਨ ਦੇ ਟੀਮ ਨੇ ਕੱਲ ਪਿੰਡ ਜੀਦਾ ਦੇ ਲਾਗਿਓਂ ਇੱਕ ਗੱਡੀ ਰੋਕ ਕੇ ਉਹਨਾਂ ਚੋਂ ਚਾਰ ਨੌਜਵਾਨਾਂ ਤੋਂ ਡੇਢ ਸੌ ਗ੍ਰਾਮ ਹੈਰੋਇਨ ਚਿੱਟਾ ਬਰਾਮਦ ਕੀਤਾ ਹੈ ਤੇ ਜਿਸ ਤੇ ਅਸੀਂ ਮੁਕੱਦਮਾ ਦਰਜ ਕਰਕੇ ਉਹਨਾਂ ਨੂੰ ਅ, ਅੱਜ ਪੇਸ਼ ਅਦਾਲਤ ਕੀਤਾ ਹੈ ਤੇ ਉਸ ਤੋਂ ਹੀ ਅਸੀਂ ਰਿਮਾਂਡ ਹਾਸਲ ਕਰਕੇ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ।
ਇਹ ਕਿੱਥੋਂ ਲੈ ਕੇ ਆਏ ਸੀ ਤੇ ਕਿੱਥੇ ਇਹਨਾਂ ਨੂੰ ਦੇਣਾ?
ਇਹ ਸਰ ਅਸੀਂ ਪੁੱਛਗਿੱਛ ਕੀਤੀ ਹੈ, ਇਹ ਫਿਰੋਜ਼ਪੁਰ ਏਰੀਏ ਚੋਂ ਲੈ ਕੇ ਆਏ ਸੀਗੇ ਤੇ ਅਸੀਂ ਅੱਗੇ ਰਿਮਾਂਡ ਹਾਸਲ ਕਰਕੇ ਕੀ ਤੋਂ ਲੈ ਕੇ ਆਏ ਸੀ ਉਹਦੇ ਬਾਰੇ ਵੈਰੀਫਾਈ ਕਰਕੇ ਸੀਆਈ ਵਾਲੇ ਉਹ ਆਪਾਂ ਨੂੰ ਬੰਦੇ ਨਾਮਜ਼ਦ ਕਰ ਦੇਣਗੇ ਤੇ ਉਹ ਅਗਲੀ ਕਾਰਵਾਈ ਕੀਤੀ ਜਾਊਗੀ ਉਹਨਾਂ ਦੀ।
ਇਹ ਨਸ਼ਾ ਆਪ ਕਰਦੇ ਆ ਕਿ ਜਾਂ ਵੇਚਦੇ ਸੀ?
ਨਹੀਂ, ਕੁਛ ਨਾ ਕੁਛ ਮਾੜਾ ਮੋਟਾ ਆਪ ਕਰਦੇ ਆ ਜੀ, ਜ਼ਿਆਦਾਤਰ ਵੇਚਦੇ ਹੀ ਹੈ।
ਕਿੰਨੀ ਕੁ ਏਜ ਦੇ ਲੱਗ ਰਹੇ ਤੇ ਕਿ- ਕੀ ਕੰਮ ਕਰਦੇ?
ਇਹ ਵੀਹ ਬਾਈ ਸਾਲ ਤੋਂ ਤੀਹ ਸਾਲ ਦੇ ਦਰਮਿਆਨ ਹੀ ਨੇ ਜੀ। ਕੰਮਕਾਰ ਇਹਨਾਂ ਦਾ ਇਹੀ ਨਸ਼ੇ ਵੇਚਣਾ ਹੀ ਕੰਮ ਕਾਰ ਹੈ ਜੀ।
ਤੇ ਇਹਨਾਂ ਦਾ ਆਪਸ ਵਿੱਚ ਲਿੰਕ ਕਿਵੇਂ ਹੈ?
ਆ ਵਿੱਚ ਲਿੰਕ ਇਹਨਾਂ ਦਾ ਆਈ ਹੈ ਜੀ, ਨਸ਼ੇ ਕਰਨ ਦੇ ਕਰਕੇ ਯਾਰੀ ਦੋਸਤੀ ਬਣ ਜਾਂਦੀ ਹੈ ਤੇ ਫਿਰ ਇਹ ਹੌਲੀ ਹੌਲੀ ਇਕੱਠੇ ਹੋ ਜਾਂਦੇ ਨੇ, ਫਿਰ ਗਰੁੱਪ ਬਣਾ ਕੇ ਉਧਰੋਂ ਲਿਆਉਂਦੇ ਨੇ।
ਤੇ ਇਹਨਾਂ ਤੇ
ਕਿੱਥੋਂ ਕਿੱਥੋਂ ਦੇ ਰਹਿਣ ਵਾਲੇ ਜੀ?
ਇੱਕ ਗੋਨਿਆਣਾ ਮੰਡੀ ਦਾ ਜੀ, ਬਾਜਕ ਤੇ ਝੁੰਬੇ ਪਿੰਡ ਦਾ ਜੀ।
ਇਹਨਾਂ ਤੇ ਕੋਈ ਕਿਸੇ ਦੇ ਮਾਮਲੇ ਦਰਜ ਆ ਪਹਿਲਾਂ?
ਨਹੀਂ ਜੀ, ਉਹਦੇ ਬਾਰੇ ਅਜੇ ਵੈਰੀਫਾਈ ਨਹੀਂ ਕੀਤਾ, ਉਹ ਵੈਰੀਫਾਈ ਕਰਕੇ ਜੋ ਵੀ ਹੋਇਆ ਉਹ ਦੱਸ ਦਿੱਤਾ ਜਾਵੇਗਾ।
ਲੋਕਾਂ ਨੂੰ ਕੀ ਅਪੀਲ ਕਰਨੀ ਚਾਹੁੰਦੇ ਆ, ਜਿਵੇਂ ਨਸ਼ੇ ਕਰਦੇ ਆ ਜਾਂ ਵੇਚਦੇ ਆ ਜੀ, ਸਖਤ ਕਾਰਵਾਈ ਵੀ ਹੋ ਰਹੀ ਹੈ?
ਮੇਰੀ ਇਹੀ ਅਪੀਲ ਹੈ ਜੀ ਨਸ਼ੇ ਵਾਲਿਆਂ ਨੂੰ, ਮੈਂ ਪਹਿਲਾਂ ਵੀ ਅਖਬਾਰਾਂ 'ਚ ਵੀ ਖਬਰਾਂ ਦਿੱਤੀਆਂ ਵੀ ਜਾਂ ਤਾਂ ਮੇਰਾ ਇਲਾਕਾ ਛੱਡ ਜਾਓ, ਤੁਹਾਨੂੰ ਬਖਸ਼ੂੰਗਾ ਨਹੀਂਗਾ।
ਆਮ ਲੋਕਾਂ ਨੂੰ ਕੀ ਅਪੀਲ ਕਰਨੀ ਚਾਹੋਗੇ?
ਲੋਕਾਂ ਲੋਕਾਂ ਨੂੰ ਅਪੀਲ ਮੈਂ ਬਹੁਤ ਕਰਦਾ ਜੀ, ਲੋਕ ਸਾਥ ਨਹੀਂ ਦੇ ਰਹੇ ਪੁਲਿਸ ਦਾ।
ਜੇ ਪਤਾ ਲੱਗ ਜਾਂਦਾ ਉਹ ਦੱਸਦੇ ਨਹੀਂ।
ਜੇ ਲੋਕ ਸਾਥ ਦੇਣ ਤਾਂ ਇਹ ਨਸ਼ਾ ਕੁਝ ਵੀ ਨਹੀਂ, ਅਸੀਂ ਕੁਝ ਦਿਨਾਂ 'ਚ ਹੀ ਖਤਮ ਕਰ ਦਈਏ। ਹੁਣ ਗੋਨਿਆਣਾ ਮੰਡੀ ਦੇ ਵਿੱਚ ਤੇ ਆਲੇ ਦੁਆਲੇ ਦੇ ਪਿੰਡਾਂ ਵਿੱਚ ਜਿਸ ਦਿਨ ਦਾ ਦੋ ਮਹੀਨੇ ਮੈਨੂੰ ਲੱਗੇ ਨੂੰ ਹੋ ਗਏ, ਤਕਰੀਬਨ ਬਹੁਤ ਫਰਕ ਹੈ ਜੀ ਅੱਗੇ ਤੋਂ।